ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਸੇਲ ਵਾਲੇ ਸੂਟ ਲੈ ਕੇ ਆਏ ਜੀ। ਸਭ ਤੋਂ ਪਹਿਲਾਂ ਮੇਰੇ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਜਿਹੜੀ ਅੱਜ ਵਾਲੀ ਸੇਲ ਰਹੂਗੀ ਜੀ, ਅੱਜ ਵਾਲੀ ਸੇਲ ਆਪਣੀ 500 ਰੁਪਏ ਤੋਂ ਸਟਾਰਟ ਹੋ ਜੂਗੀ ਜੀ। 500 ਰੁਪਏ ਦੇ ਵਿੱਚ ਜਿਹੜੇ ਆਉਣਗੇ, ਕਢਾਈ ਵਾਲੇ ਸੂਟ ਆਉਣਗੇ ਜੀ। ਕਈਆਂ ਦੇ ਨਾਲ ਦੁਪੱਟਾ ਹੋਊਗਾ, ਉਹਨਾਂ ਦਾ ਪ੍ਰਾਈਸ ਥੋੜਾ ਜਿਹਾ ਅਪ ਹੋ ਜੂ, ਜਿਨ੍ਹਾਂ ਦੇ ਨਾਲ ਦੁਪੱਟਾ ਨਹੀਂ ਹੋਊਗਾ, ਉਹਨਾਂ ਦਾ ਪ੍ਰਾਈਸ ਥੋੜਾ ਜਿਹਾ ਡਾਊਨ ਹੋ ਜੂਗਾ ਜੀ। ਤੇ ਵਰਕ ਆ ਜਿਹੜਾ ਸਾਰਾ ਆਪਣਾ ਖੁਦ ਦੀਆਂ ਕੰਪਿਊਟਰਾਈਜ਼ ਮਸ਼ੀਨਾਂ ਦੇ ਉੱਪਰ ਕੀਤਾ ਹੋਊਗਾ ਜੀ। ਜਿੱਦਾਂ ਕਿ ਇਹ ਫੁਲਕਾਰੀ ਵਾਲੇ ਸੂਟ ਆ, ਸਾਰੇ ਹਲੇ ਫਿਲਹਾਲ ਰੈਡੀ ਹੋ ਰਹੇ ਨੇ ਜੀ। ਐਂਡ ਚਲੋ ਜੀ, ਹੁਣ ਆਉਣੇ ਅੱਜ ਵਾਲੇ ਸੂਟਾਂ ਦੇ ਵੱਲ, ਕਿਹੜਾ ਸੂਟ ਆਪਾਂ ਕਿੰਨੇ ਪ੍ਰਾਈਸ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ। ਲਓ ਜੀ, ਫਸਟ ਸੂਟ ਆਪਣਾ ਆ ਗਿਆ, ਜ਼ਬਰਜੱਟ ਦਾ ਸੂਟ ਆ, ਬਹੁਤ ਹੀ ਪਿਆਰਾ ਕਲਰ ਆ, ਕਰੀਮ ਜਿਹਾ ਕਲਰ ਆ, ਲਾਈਟ ਜਿਹਾ ਕਲਰ ਆ, ਬਹੁਤ ਹੀ ਸੋਹਣਾ ਜਿਹੜਾ, ਓਏ ਕੀ ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋ, ਸਪੈਰੋ ਵਾਲਾ ਵਰਕ ਹੋਇਆ ਹੋਇਆ ਹੈਗਾ, ਚਿੜੀਆਂ ਵਾਲਾ ਵਰਕ ਹੋਇਆ ਹੋਇਆ ਹੈਗਾ। ਸੇਮ ਐਜ਼ it is work ਆ ਜਿਹੜਾ ਅਸੀਂ ਬਾਹਾਂ ਦੇ ਉੱਪਰ ਵੀ ਕੀਤਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਤਿੱਲਾ ਐਂਡ ਥ੍ਰੈਡ ਦੇ ਨਾਲ ਆ ਜਿਹੜਾ ਇਹ ਵਾਲਾ ਵਰਕ ਹੋਇਆ ਹੋਇਆ ਹੈਗਾ। ਜ਼ਬਰਜੱਟ ਦੇ ਉੱਪਰ ਇਹ ਵਰਕ ਕੀਤਾ ਹੋਇਆ ਹੈਗਾ। ਪ੍ਰਾਈਸ ਇਹਦਾ ਬਹੁਤ ਘੱਟ ਰਹੂਗਾ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਆਪਾਂ ਦੁਸਹਿਰੇ ਦੇ ਉੱਪਰ ਸੇਲ ਲਗਾਈ ਹੋਈ ਆ। ਇਹ ਡਿਸਕਾਊਂਟ ਦੇ ਉੱਪਰ ਹੈ ਜੀ। ਪ੍ਰਾਈਸ ਇਹਦਾ ਸਿਰਫ ਰਹੂਗਾ 500, 500 ਰੁਪਏ ਦੇ ਵਿੱਚ ਇਹ ਰੈਡੀ ਟੂ ਡਿਸਪੈਚ ਆ। ਬਾਕੀ ਤੁਸੀਂ ਵਰਕ ਦੇਖ ਹੀ ਸਕਦੇ ਹੋਗੇ, ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ, ਇਹ ਵਾਲਾ ਵਰਕ ਹੋਇਆ ਹੋਇਆ ਹੈਗਾ ਤੇ ਬਾਹਾਂ ਐਂਡ ਜਿਹੜਾ ਆਪਣਾ ਘੇਰੇ ਦੇ ਉੱਪਰ ਕੰਮ ਆ। ਇੱਕ ਵਾਰ ਮੈਂ ਆਪਣੇ ਲਗਾ ਕੇ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਲਓ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਐਂਡ ਅਗਰ ਕੋਈ ਮੇਰੀ ਭੈਣ ਇਹਦੇ ਨਾਲ ਡਾਰਕ ਕਲਰ ਦਾ ਦੁਪੱਟਾ ਲਗਵਾਉਣਾ ਚਾਹੁੰਦੇ ਨੇ, ਤਾਂ ਤੁਸੀਂ ਜਿਹੜਾ ਦੁਪੱਟੇ ਦਾ ਕਲਰ ਹੈ ਨਾ, ਇਹਨੂੰ ਮਲਟੀ ਕਲਰ ਦਾ ਦੁਪੱਟਾ ਕਰਵਾ ਸਕਦੇ ਹੋ। ਇੱਕ ਇਹ ਵਾਲਾ ਕਲਰ, ਇੱਕ ਇਹ ਵਾਲਾ ਕਲਰ, ਇੱਕ ਇਹ ਵਾਲਾ ਕਲਰ ਰੈਡੀ ਕਰਕੇ ਬਹੁਤ ਹੀ ਸੋਹਣਾ ਜਿਹੜਾ ਇਹ ਵਾਲਾ ਸੂਟ ਆ ਰੈਡੀ ਹੋਊਗਾ ਜੀ ਤਿਆਰ ਕਰਕੇ। ਇਹਦੇ ਵਿੱਚ ਆਪਣੇ ਕੋਲੇ ਸੈਕਿੰਡ ਸੂਟ ਆ ਗਿਆ ਜੀ। ਸੈਕਿੰਡ ਇਹਦੇ ਵਿੱਚ ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਆ ਗਿਆ ਜੀ, ਸੈਕਿੰਡ ਸੂਟ ਆ ਗਿਆ ਇਹ ਵਾਲਾ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਨੇ, ਪ੍ਰੋਪਰ ਜਿਹੜੀਆਂ ਗਲੀਆਂ ਕੱਢੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋਗੇ ਫਲਾਵਰ ਬਹੁਤ ਹੀ ਸੋਹਣੇ ਬਣੇ ਹੋਏ ਨੇ। ਸੇਮ ਐਜ਼ it is flower ਹੈ ਜਿਹੜੇ ਬਾਹਾਂ ਦੇ ਉੱਪਰ ਬਣੇ ਹੋਏ ਨੇ। ਲਓ ਜੀ, ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਨੀਚੇ ਬਹੁਤ ਸੋਹਣਾ ਕੱਟ ਵਰਕ ਹੋਇਆ, ਘੇਰੇ ਤੇ ਜਿਹੜੇ ਆਪਣੇ ਕੋਲੇ ਇਹ ਵਾਲਾ ਕੰਮ ਹੋਇਆ ਹੋਇਆ ਹੈਗਾ। ਇਹਦਾ ਪ੍ਰਾਈਸ ਜਿਹੜਾ ਰਹੂਗਾ ਜੀ, ਇਹਦਾ ਪ੍ਰਾਈਸ ਸਿਰਫ 650 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਸਿਰਫ 650 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਜ਼ਬਰਜੱਟ ਸਟੱਫ ਆ, ਕੱਪੜਾ ਜਿਹੜਾ ਆਊਗਾ ਜੀ ਪੂਰਾ 5 ਮੀਟਰ ਕੱਪੜਾ ਆਊਗਾ। ਜ਼ਬਰਜੱਟ ਸਟੱਫ ਦੇ ਉੱਪਰ ਆਪਾਂ ਨੇ ਜਿਹੜਾ ਇਹ ਵਾਲਾ ਸੂਟ ਆਪਾਂ ਨੇ ਰੈਡੀ ਕੀਤਾ ਹੈਗਾ, ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਤੁਸੀਂ ਇੱਕ ਵਾਰ ਮੇਰੇ ਲੱਗਿਆ ਹੋਇਆ ਦੂਰ ਤੋਂ ਇੱਥੋਂ ਹੀ ਦਿਖਾ ਦਿਓ। ਲਓ ਜੀ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਅਗਲਾ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਮੈਨੂੰ ਆਹ ਸੂਟ ਫੜਾਇਓ।
ਨਾਲ ਹੀ। ਲਓ ਜੀ, ਉਸ ਤੋਂ ਅਗਲਾ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦਿਖਾਉਣੇ ਆ ਜੀ। ਇਹ ਵੀ ਜ਼ਬਰਦਸਤ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਲਓ, ਇਹਦੇ ਵੀ ਘੇਰੇ ਤੇ ਫਲਾਵਰ ਬਣੇ ਹੋਏ ਨੇ ਜੀ। ਫੈਬਰਿਕ ਇਹਦੀ ਵੀ ਜ਼ਬਰਦਸਤ ਲਗਾਈ ਹੋਈ ਹੈ। ਇਹਦੇ ਸਲੀਵਸ ਦੇ ਉੱਪਰ ਕੰਮ ਨਹੀਂ ਹੈਗਾ, ਘੇਰੇ ਦੇ ਉੱਪਰ ਕੰਮ ਆ ਜੀ। ਇਹਦਾ ਜਿਹੜਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਇਹੀ ਸੇਮ ਫਲਾਵਰ ਆ ਜਿਹੜੇ ਬਣੇ ਹੋਏ ਆ। ਆਪਾਂ ਤੁਹਾਨੂੰ ਦੁਪੱਟਾ ਵੀ ਚੈੱਕ ਕਰਵਾਉਣੇ ਆ ਜੀ ਇੱਕ ਵਾਰ। ਇੱਧਰ ਦੁਪੱਟੇ ਦਾ ਬਸ। ਲਓ ਜੀ, ਇਹ ਇਹਦਾ ਆ ਗਿਆ ਦੁਪੱਟਾ। ਦੁਪੱਟੇ ਦੇ ਉੱਪਰ ਵੀ ਆਪਾਂ ਨੇ ਇਹ ਵਾਲੇ ਫਲਾਵਰ ਆ ਜਿਹੜੇ ਬਣਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਫਲਾਵਰ ਆ ਜਿਹੜੇ ਦੁਪੱਟੇ ਦੇ ਉੱਪਰ ਬਣੇ ਹੋਏ ਆ। ਬਹੁਤ ਹੀ ਸੋਹਣਾ ਇਹ ਵੀ ਸੂਟ ਜਿਹੜਾ ਬਣ ਕੇ ਰੈਡੀ ਹੋਊਗਾ ਜੀ। ਸੂਟ ਦੀ ਤੁਸੀਂ ਲੁੱਕ ਦੇਖ ਹੀ ਸਕਦੇ ਹੋਗੇ। ਸੂਟ ਦੀ ਲੁੱਕ ਤੁਹਾਨੂੰ ਦਿਖਾਉਣੇ ਆਪਾਂ। ਲਓ, ਕਿੱਧਰ ਗਿਆ? ਸਹੀ ਆ? ਹਾਂਜੀ, ਸੂਟ ਦੀ ਲੁੱਕ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਬਣ ਕੇ ਰੈਡੀ ਹੋਊਗਾ। ਕਲਰ ਵੀ ਬਹੁਤ ਲਾਈਟ ਜਿਹਾ ਕਲਰ ਹੈਗਾ। ਇਹਦਾ ਪ੍ਰਾਈਸ ਜਿਹੜਾ ਰਹੂਗਾ ਜੀ, ਵਿਦ ਦੁਪੱਟਾ ਇਹਦਾ ਪ੍ਰਾਈਸ ਰਹੂਗਾ 750 ਰੁਪਏ। ਵਿਦ ਦੁਪੱਟਾ ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ, 750 ਰੁਪਏ ਪ੍ਰਾਈਸ ਰਹੂਗਾ। 750 ਰੁਪਏ ਦੇ ਵਿੱਚ ਇਹ ਰੈਡੀ ਟੂ ਡਿਸਪੈਚ ਆ। ਇਹ ਸੇਲ ਆਪਣੀ ਜਿਹੜੀ ਚੱਲਣੀ ਆ ਕੰਟੀਨਿਊ, ਆਪਾਂ ਸਾਰੇ ਸੂਟ ਹੀ ਦਿਖਾਵਾਂਗੇ। ਆਪਣੀ ਸੇਲ ਇਹ ਦੀਵਾਲੀ ਤੱਕ ਐਦਾਂ ਹੀ ਆਪਾਂ ਡੇਲੀ ਨਿਊ ਨਿਊ ਸੂਟ ਲੈ ਕੇ ਆਇਆ ਕਰਾਂਗੇ ਜੀ। ਲਓ ਜੀ, ਇੱਕ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਇਹ ਸੂਟ। ਇਹਦਾ ਥੋੜਾ ਜਿਹਾ ਕੱਪੜਾ ਘੱਟ ਆ। ਇਹਦਾ ਕੱਪੜਾ ਘੱਟ ਹੋਣ ਕਾਰਨ ਇਹਦਾ ਪ੍ਰਾਈਸ ਹੋਰ ਵੀ ਲੈਸ ਕਰਤਾ ਜੀ ਆਪਾਂ ਨੇ। ਇਹ ਆ ਗਈ ਸ਼ਰਟ ਆ ਗਈ ਭੈਣੋ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਸ਼ਰਟ ਬਣੀ ਹੈ। ਸ਼ਰਟ ਦੇ ਉੱਪਰ ਜਿਹੜਾ ਡਿਜ਼ਾਈਨਿੰਗ ਕੀਤੀ ਆ, ਘੇਰੇ ਦੀ ਕੋਈ ਇਸ਼ੂ ਨਹੀਂ ਆਊਗਾ। ਇੱਕ ਵਾਰ ਵਰਕ ਕਲੋਜ਼ ਤੋਂ ਵੀ ਦਿਖਾ ਦਿਓ। ਵਰਕ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੀਆਂ ਬਾਜੂ ਨੇ ਜਿਹੜੀਆਂ ਫੁੱਲ ਹੈਵੀ ਬਾਜੂ ਬਣੀਆਂ ਹੋਈਆਂ ਨੇਗੀਆਂ। ਲਓ, ਤਿੱਲੇ ਦੇ ਨਾਲ ਫੁੱਲ ਹੈਵੀ ਬਾਜੂ ਰੈਡੀ ਕੀਤੀਆਂ ਹੋਈਆਂ ਨੇ। ਇਹਦਾ ਜਿਹੜਾ ਫੈਬਰਿਕ ਰਹੂਗਾ, I think ਮੈਨੂੰ ਲੱਗਦਾ 4.25 ਮੀਟਰ ਹੈਗਾ। ਜਿਨ੍ਹਾਂ ਭੈਣਾਂ ਨੇ ਸਟ੍ਰੇਟ ਬਾਟਮ ਬਣਾਉਣੀ ਹੈ, ਉਹਨਾਂ ਦਾ ਜਿਹੜਾ ਈਜ਼ੀਲੀ ਇਹ ਵਾਲਾ ਸੂਟ ਆ ਬਣ ਜੂਗਾ ਜੀ, ਕਿਉਂਕਿ ਬਾਹਾਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਹੈਵੀ ਬਾਜੂ ਨੇਗੀਆਂ। ਤੇ ਪ੍ਰਾਈਸ ਇਹਦਾ, ਜੇ ਤੁਸੀਂ ਪ੍ਰਾਈਸ ਦੀ ਗੱਲ ਕਰਦੇ ਹੋ, ਪ੍ਰਾਈਸ ਇਹਦਾ ਰਹੂਗਾ ਸਿਰਫ 550 ਰੁਪਇਆ। ਪ੍ਰਾਈਸ ਇਹਦਾ ਰਹੂਗਾ ਸਿਰਫ 550 ਰੁਪਿਆ। ਫੁੱਲ ਹੈਵੀ ਬਾਜੂ ਨੇ, ਬਾਜੂ ਦੇ ਉੱਪਰ ਤਿੱਲੇ ਦੇ ਨਾਲ ਕੰਮ ਹੋਇਆ। ਕੰਮ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿਓ, ਕਿੰਨਾ ਸੋਹਣਾ ਸਾਫ ਸੁਥਰਾ ਜਿਹਾ ਕੰਮ ਹੋਇਆ ਹੋਇਆ। ਸ਼ਰਟ ਆ ਗਈ ਜੀ ਇਹ ਵਾਲੀ। ਲਓ, ਇਹ ਵਾਲੀ ਆ ਗਈ ਸ਼ਰਟ, ਤੁਸੀਂ ਦੇਖ ਸਕਦੇ ਹੋ। ਸ਼ਰਟ ਵੀ ਬਹੁਤ ਸੋਹਣੀ ਬਣ ਕੇ ਜਿਹੜੀ ਰੈਡੀ ਹੋਈ ਹੋਈ ਹੈ ਜੀ। ਪ੍ਰਾਈਸ ਮੈਂ ਸਾਰਿਆਂ ਦਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਜੀ, ਐਂਡ ਕਿਉਂਕਿ ਨਾਲ ਦੀ ਕਰੀ ਜਾ ਰਹੇ ਆ ਸਾਰਿਆਂ ਦਾ ਪ੍ਰਾਈਸ। ਸੋ ਭੈਣੋ, ਤਾਂ ਕਰਕੇ ਨਾ ਵੀਡੀਓ ਨੂੰ ਐਂਡ ਤੱਕ ਦੇਖਣਾ, ਪ੍ਰਾਈਸ ਨਾਲ ਹੀ ਸੁਣ ਲੈਣਾ, ਸਾਨੂੰ ਸਕਰੀਨਸ਼ਾਟ ਮਾਰ ਕੇ ਭੇਜ ਦੇਣਾ, ਕਿਉਂਕਿ ਪ੍ਰਾਈਸ ਮੇਰਾ ਮੈਂਸ਼ਨ ਕੀਤਾ ਹੁੰਦਾ, ਤਾਂ ਕਰਕੇ ਆਪਾਂ ਰਿਪੀਟ ਤੇ ਦੁਬਾਰਾ ਦੱਸਦੇ ਹਾਂ। ਇੱਕ ਸੂਟ ਆ ਗਿਆ ਜੀ ਆਪਣਾ ਇਹ, ਪੁੱਠਾ ਲਗਾ ਲਿਆ, ਸਿੱਧਾ ਹੀ ਹੈ, ਸਿੱਧਾ ਹੀ ਹੈ। ਇੱਕ ਸੂਟ ਆ ਗਿਆ ਜੀ ਆਪਣਾ ਇਹ ਵਾਲਾ।
ਇਹ ਸਿਮਰ ਫਿਓਨਾ ਦੇ ਉੱਪਰ ਆ, ਬਹੁਤ ਹੀ ਸੋਹਣਾ ਸ਼ਾਈਨਿੰਗ ਜੀ ਵਾਲਾ ਕੱਪੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਬਲੈਕ ਕਲਰ ਦਾ ਸੂਟ ਆ, ਬਲੈਕ ਲਵਰ ਭੈਣਾਂ ਲਈ ਸਪੈਸ਼ਲ ਬਲੈਕ ਕਲਰ ਦਾ ਸੂਟ ਰੈਡੀ ਕੀਤਾ। ਸ਼ਾਈਨਿੰਗ ਵਾਲਾ ਕੱਪੜਾ ਹੈਗਾ। ਇਹਨੂੰ ਜਿੱਦਾਂ ਹੁਣ ਆਪਾਂ ਮੂਹਰੇ ਸੀਜ਼ਨ ਆ ਰਹੇ ਨੇ ਹਨਾ ਵਿੰਟਰ ਦੇ, ਉਹ 'ਚ ਵੀ ਇਹਨੂੰ ਵੀਅਰ ਕਰ ਸਕਦੇ ਹਾਂ ਜੀ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ, ਨੈਕ ਵਾਲਾ ਕੰਮ ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਹੀ ਸੋਹਣਾ ਸਾਈਡਾਂ ਤੇ ਘੇਰੇ ਦੇ ਕੰਮ ਹੋਇਆ ਹੋਇਆ। ਘੇਰੇ ਦਾ ਕੰਮ ਵੀ ਇੱਕ ਵਾਰ ਵੀ ਦਿਖਾਈਓ, ਕਲੋਜ਼ ਤੋਂ ਦਿਖਾ ਦਿਓ ਬਿਲਕੁਲ। ਹਾਂਜੀ, ਇਹ ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ ਹੋਇਆ। ਇਹਦੀਆਂ ਬਾਹਾਂ ਤੇ ਵੀ ਕੰਮ ਆ, ਬਾਹਾਂ ਦਾ ਕੰਮ ਵੀ ਆਪਾਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਜੀ। ਲਓ ਜੀ, ਇਹ ਵਾਲਾ ਜਿਹੜਾ ਆ ਗਿਆ ਜੀ, ਬਾਹਾਂ ਦੇ ਉੱਪਰ, ਸਲੀਵਸ ਦੇ ਉੱਪਰ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਜਿਹੜਾ ਇਹਦਾ ਹੈਗਾ ਗਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਮੈਂ ਪ੍ਰੋਪਰ ਓਪਨ ਕਰਕੇ ਵੀ ਦਿਖਾਤਾ। ਇਹਦਾ ਇੰਚੀ ਟੇਪ ਕਿੱਥੇ ਮੈਨੂੰ ਲੱਗਦਾ, ਇਹਦਾ ਇੰਚੀ ਟੇਪ ਆ ਦੁਕਾਨ 'ਚ ਪਿਆ ਹੋਣਾ, ਉਹ ਤੇ ਆਪਣਾ ਕੁਰਸੀ ਤੇ ਹੋਣਾ, ਚੇਅਰ ਤੇ ਪਿਆ ਹੋਣਾ ਲਿਖ ਕੇ। ਮੈਂ ਇਹਦੀ ਤੁਹਾਨੂੰ ਘੇਰੇ ਦੀ ਮੈਜਰਮੈਂਟ ਲੈ ਕੇ ਵੀ ਦਿਖਾ ਦੇਣੀ ਹੈ ਜੀ, ਕਿੰਨਾ ਆਪਣਾ ਘੇਰਾ ਰਹੂਗਾ ਇਹਦਾ। ਸੋ ਇੱਕ ਵਾਰ ਮੈਨੂੰ ਮਗਰ ਚਲੀ ਅਹੀਂ ਮੈਂ ਇੱਧਰ ਮਿਣ ਕੇ ਦੱਸੀ ਮੈਨੂੰ, ਇੱਧਰ ਮਿਲਣਾ ਮੈਨੂੰ ਮਿਣ ਕੇ ਦੱਸ ਦਿਓ। ਨਹੀਂ ਨਹੀਂ, ਦੂਜੇ ਲੋਟ ਭੈਣ ਚੜਾਈ ਚ ਕਿੰਨਾ ਹੈਗਾ। ਇੱਕ ਵਾਰ ਮੈਂ ਤੁਹਾਨੂੰ ਘੇਰੇ ਦੀ ਮੈਜਰਮੈਂਟ ਲੈ ਕੇ ਵੀ ਦੱਸ ਦੇਣੀ ਹੈ। 22 ਇੰਚ, ਇਹਨੂੰ ਤੁਸੀਂ 22 ਇੰਚ ਵੀ ਤਿਆਰ ਰੱਖ ਸਕਦੇ ਹੋ ਜੀ, 22.5 ਇੰਚ ਵੀ ਤਿਆਰ ਰੱਖ ਸਕਦੇ ਹੋ, 23 ਇੰਚ ਵੀ ਤਿਆਰ ਰੱਖ ਸਕਦੇ ਹੋ, ਕਿਉਂਕਿ ਉਹਨੂੰ 20 ਇੰਚ ਨਹੀਂ ਤਿਆਰ ਕਰ ਸਕਦੇ, ਕਿਉਂਕਿ ਜੇ ਆਪਾਂ 20 ਇੰਚ ਤਿਆਰ ਕਰਾਂਗੇ ਤਾਂ ਆਪਣੇ ਜਿਹੜੇ ਇਹ ਵਾਲੇ ਫਲਾਵਰ ਨੇ, ਇਹ ਵਾਲੇ ਫਲਾਵਰ ਆ ਕੱਟ ਹੋ ਜਾਣਗੇ ਜੀ। ਇਸ ਲਈ ਆਪਾਂ ਇਹਨੂੰ ਘੇਰੇ ਦੀ ਮੈਜਰਮੈਂਟ ਦੱਸਤੀ। ਲੈਂਥ ਆਪਣੀ ਜਿੰਨੀ ਮਰਜ਼ੀ ਰੱਖ ਲਓ, ਲੈਂਥ ਦਾ ਕੋਈ ਇਸ਼ੂ ਨਹੀਂ ਆਊਗਾ, ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ ਜੀ। ਵਨ ਬਾਏ ਵਨ ਤੁਹਾਨੂੰ ਸਾਰੇ ਸੂਟ ਆਪਾਂ ਦਿਖਾਵਾਂਗੇ ਜੀ। ਲਓ ਜੀ, ਇੱਕ ਸੂਟ ਆ ਗਿਆ ਆਪਣੇ ਕੋਲੇ ਇਹ ਵਾਲੇ। ਇਹ ਇਹਨਾਂ ਦੀ ਆ ਗਈ ਬਾਟਮ ਆ ਗਈ ਜੀ, ਜਿਹੜੀ ਸੂਟ ਦੀ ਆਈ ਹੈਗੀ। ਮੈਂ ਸਾਰੇ ਪਾਸੇ ਖਿਲਾਰੇ ਪਾ ਰਹੀ ਹਾਂ ਜੀ, ਕਮਾਲ ਦੀ ਬਣੀ ਹੈ। ਇਹ ਆ ਗਿਆ ਜੀ ਦੁਪੱਟਾ ਆ ਗਿਆ, ਬਹੁਤ ਹੀ ਸੋਹਣਾ ਦੁਪੱਟਾ ਲੱਗਿਆ ਹੋਇਆ ਹੈਗਾ। ਤੇ ਇਹ ਆ ਗਈ ਸ਼ਰਟ ਆ ਗਈ। ਲਓ ਜੀ, ਲਓ ਜੀ, ਬਹੁਤ ਹੀ ਸੋਹਣਾ ਸ਼ਾਈਨਿੰਗ ਵਾਲਾ ਫੈਬਰਿਕ ਆ, ਤੁਸੀਂ ਦੇਖ ਸਕਦੇ ਹੋਗੇ। ਸੌਰੀ, ਫੈਬਰਿਕ ਨਹੀਂ, ਸ਼ਾਈਨਿੰਗ ਵਾਲਾ, ਸਟਾਰ ਜਿਹੜੇ ਲੱਗੇ ਹੋਏ ਨੇ ਸ਼ਾਈਨਿੰਗ ਵਾਲੇ ਲੱਗੇ ਹੋਏ ਨੇ। ਫੈਬਰਿਕ ਜਿਹੜਾ ਇਹ ਰਹੂਗਾ ਜੀ, ਕਾਟਨ ਦਾ ਸਟੱਫ ਰਹੂਗਾ। ਤੁਸੀਂ ਦੇਖ ਸਕਦੇ ਹੋ ਸ਼ਰਟ ਦੇ ਉੱਪਰ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਆਰਟੀਫਿਸ਼ੀਅਲ ਮਿਰਰ ਲਗਾ ਕੇ ਜਿਹੜਾ ਕੰਮ ਕੀਤਾ। ਆਰਟੀਫਿਸ਼ੀਅਲ ਮਿਰਰ ਇੱਕ ਵਾਰ ਕਲੋਜ਼ ਤੋਂ ਦਿਖਾ ਦਿਓ ਸਾਰੇ, ਨੀਚੋਂ ਦਿਖਾ ਦਿਓ। ਆਰਟੀਫਿਸ਼ੀਅਲ ਮਿਰਰ ਲਗਾ ਕੇ ਕੰਮ ਹੋਇਆ। ਬੈਕ ਸਾਈਡ ਤੇ ਵੀ ਬਹੁਤ ਹੀ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਤੇ ਵੀ ਬਹੁਤ ਸੋਹਣਾ ਪ੍ਰਿੰਟ ਆ, ਜਿੱਦਾਂ ਕਿ ਫਰੰਟ ਦੇ ਉੱਪਰ ਆ। ਸੇਮ ਸਾਈਡ ਤੋਂ ਬਾਹਾਂ ਲੈਣਗੀਆਂ। ਇਹ ਇਹਦੀ ਜਿਹੜੀ ਆ ਗਈ ਜੀ ਆਪਣੀ ਬਾਟਮ ਆ ਗਈ, ਇਹ ਵਾਲੀ ਬਾਟਮ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲਾ ਜਿਹੜਾ ਆ ਗਿਆ ਜੀ, ਇਹਦਾ ਦੁਪੱਟਾ ਆ ਗਿਆ। ਲਓ, ਇਹ ਦੁਪੱਟਾ ਆ ਗਿਆ। ਆਪਾਂ ਤੁਹਾਨੂੰ ਦੁਪੱਟਾ ਵੀ ਓਪਨ ਕਰਕੇ ਦਿਖਾਉਣੇ ਆ ਜੀ ਜ਼ਰੂਰ। ਪੂਰਾ ਵਧੀਆ ਖੁੱਲ੍ਹਾ ਡੁੱਲ੍ਹਾ ਜਿਹੜਾ ਇਹਦਾ ਦੁਪੱਟਾ ਲੱਗਿਆ ਹੋਇਆ ਹੈਗਾ। ਦੁਪੱਟਾ ਵੀ ਤੁਹਾਨੂੰ ਆਪਾਂ ਇੱਕ ਵਾਰ ਜ਼ਰੂਰ ਓਪਨ ਕਰਕੇ ਦਿਖਾਵਾਂਗੇ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਕਲਰ ਹੈਗਾ। ਲਓ ਭੈਣ, ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਜਿਹਾ ਜਿਹੜਾ ਹੈਗਾ ਇਹਦਾ ਦੁਪੱਟਾ ਹੈਗਾ। ਇਹਦੇ ਵਿੱਚ ਆਪਣੇ ਕੋਲੇ ਜਿਹੜੇ ਆ ਗਏ ਜੀ ਟੂ ਕਲਰ ਆ ਗਏ। ਇੱਕ ਕਲਰ ਆਪਣੇ ਕੋਲੇ ਇਹ ਆ ਗਿਆ ਜਿਹੜਾ ਮੈਂ ਤੁਹਾਨੂੰ ਓਪਨ ਕਰਕੇ ਦਿਖਾਇਆ ਸੀ, this one. ਇੱਕ ਕਲਰ ਆ ਗਿਆ ਆਪਣੇ ਕੋਲੇ ਇਹ ਵਾਲਾ ਆ ਗਿਆ ਜਿਹੜਾ ਤੁਹਾਨੂੰ ਓਪਨ ਕਰਕੇ ਦਿਖਾਇਆ ਸੀ। ਬਾਟਮ ਇੱਕ ਇਹਦੇ ਵਿੱਚ ਇੱਥੇ ਜੀ ਬਲੈਕ ਕਲਰ ਪਿਆ ਸੀਗਾ, ਦੇਖੋ ਮਾੜਾ ਜਿਹਾ। ਆ ਸੀ। ਲਓ ਜੀ, ਇੱਕ ਆਪਣੇ ਕੋਲੇ ਆ ਗਿਆ ਇਹਦਾ ਬਲੈਕ ਕਲਰ, ਬਹੁਤ ਹੀ ਸੋਹਣਾ ਬਲੈਕ ਕਲਰ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਵਿਦ ਦੁਪੱਟਾ ਜਿਹੜਾ ਰਹੂਗਾ ਸਿਰਫ 800 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਵਿਦ ਦੁਪੱਟਾ ਇਹਦਾ ਪ੍ਰਾਈਸ ਰਹੂਗਾ 800। ਇੱਕ ਇਹਦੇ ਵਿੱਚ ਗ੍ਰੇ ਦਾ ਕਲਰ ਆ ਗਿਆ, ਬਲੈਕ ਐਂਡ ਗ੍ਰੇ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਇੱਕ ਕਲਰ ਇਹ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ। ਹੁਣ ਆਉਣੇ ਆਪਾਂ ਅਗਲੇ ਸੂਟ। ਹਾਂਜੀ, ਜਿਹੜਾ ਆਪਾਂ ਅਗਲਾ ਸੂਟ ਰੈਡੀ ਕੀਤਾ ਹੈਗਾ, ਬਹੁਤ ਹੀ ਸੋਹਣਾ ਪੇਂਟ ਵਾਲਾ ਸੂਟ ਆ। ਫਸਟਲੀ ਤਾਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ ਜੀ। ਦੁਪੱਟਾ ਵੀ ਮੈਨੂੰ ਬਹੁਤ ਪਿਆਰਾ ਲੱਗਿਆ, ਬਹੁਤ ਪਿਆਰਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ ਦੁਪੱਟਾ। ਲਓ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ, ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ, ਐਵੇਂ ਨਹੀਂ ਹੈਗਾ ਨਿੱਕ ਛੋਟਾ ਜਿਹਾ ਦੁਪੱਟਾ ਹੋਊਗਾ। ਬਾਕੀ ਲੈਣ ਤੋਂ ਹੀ ਉੱਪਰ ਪਤਾ ਲੱਗ ਜਾਂਦਾ ਦੁਪੱਟੇ ਦਾ ਤਾਂ ਆਪਾਂ ਨੂੰ ਜੀ। ਐ ਮੇਰੀ ਪੋਨੀ ਖੁੱਲ੍ਹ ਗਈ ਵਿੱਚੋਂ। ਹਾਂਜੀ, ਇਹ ਇਹਦੇ ਨਾਲ ਸੂਟ ਲਗਾਇਆ ਗਿਆ ਹੈਗਾ। ਲਓ ਜੀ, ਲਓ ਭੈਣ ਮੇਰੀਓ, ਦੇਖੋ ਬਹੁਤ ਹੀ ਸੋਹਣਾ ਪੇਂਟ ਕੀਤਾ ਸੂਟ ਹੈ ਇਹਦੇ ਨਾਲ, ਬਹੁਤ ਹੀ ਨਾਲ ਦੇ ਹੀ ਆਪਾਂ ਨੇ ਪੇਂਟ ਸਿੱਧਾ ਫੜਿਆ ਹੋਇਆ ਸੂਟ ਮੈਂ। ਹਾਂ, ਹਾਂਜੀ, ਤੁਸੀਂ ਦੇਖ ਸਕਦੇ ਹੋ ਜ਼ਬਰਜੱਟ ਸਟੱਫ ਦੇ ਉੱਪਰ ਇਹ ਵਾਲਾ ਜਿਹੜਾ ਸੂਟ ਆ ਗਿਆ, ਇਹ ਵਾਲਾ ਦੁਪੱਟਾ ਆ ਗਿਆ ਤੇ ਪੇਂਟ ਆ ਗਿਆ। ਇਹ ਸੂਟ ਰੈਡੀ ਕਰਕੇ ਆਪਾਂ ਨੂੰ ਕੰਪਲੀਟ ਸੂਟ ਹੈ ਜਿਹੜਾ ਸਿਰਫ 1100 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ, ਡਿਸਕਾਊਂਟ ਦੇ ਉੱਪਰ ਹੈ ਜੀ। ਤੁਸੀਂ ਬਾਕੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗਦਾ। ਲਓ ਜੀ, ਕਲਰ ਕੰਬੀਨੇਸ਼ਨ ਹੀ ਬਹੁਤ ਸੋਹਣਾ ਤੇ ਪੇਂਟ ਵੀ ਬਹੁਤ ਸੋਹਣਾ ਤੇ ਦੁਪੱਟੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੋਈ ਹੋਈ ਹੈ ਜੀ। ਬਾਕੀ ਫੈਬਰਿਕ ਵੀ ਬਹੁਤ ਵਧੀਆ ਵੀਰੇ, ਫੈਬਰਿਕ ਐਵੇਂ ਨਹੀਂ ਹੈਗਾ ਵੀ ਊਈਂ ਜੇ ਲਗਾਇਆ ਹੋਇਆ ਹੈਗਾ। ਜ਼ਬਰਜੱਟ ਦਾ ਸਟੱਫ ਆ ਤਾਂ ਜ਼ਬਰਜੱਟ ਦਾ ਹੀ ਆਊਗਾ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਐਂਡ ਪੇਂਟ ਕੀਤਾ ਹੋਇਆ ਸੂਟ ਦੇ ਉੱਪਰ। ਦੁਪੱਟੇ ਦੇ ਵਿੱਚ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਹੈ ਜੀ। ਦੁਪੱਟੇ ਦਾ ਪ੍ਰਿੰਟ ਇੱਕ ਵਾਰ ਤੁਹਾਨੂੰ ਕਲੋਜ਼ ਤੋਂ ਵੀ ਦਿਖਾ ਦਿੰਦੇ ਹੈਗੇ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜਿਹੜਾ ਦੁਪੱਟੇ ਦੇ ਵਿੱਚ। ਸ਼ਰਟ ਦੇ ਉੱਪਰ ਜਿਹੜਾ ਕੀਤਾ ਸੇਮ ਐਜ਼ it is paint ਕੀਤਾ ਹੈ। ਮੇਬੀ ਬਾਹਾਂ ਦੇ ਉੱਪਰ ਵੀ ਪੇਂਟ ਕੀਤਾ ਹੋਊਗਾ ਜੀ, ਬਾਹਾਂ ਦੇ ਉੱਪਰ ਵੀ ਪੇਂਟ ਕੀਤਾ। ਬਾਹਾਂ ਦਾ ਪੇਂਟ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ ਜੀ। ਬਾਹਾਂ ਦਾ ਪੇਂਟ ਕਿੱਧਰ ਆ ਗਿਆ? ਅਸੀਂ ਅਸੀਂ। ਹਾਂਜੀ, ਲਓ, ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਪੇਂਟ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਹਾਂ ਦਾ ਪੇਂਟ। ਲਓ, ਉੱਧਰ ਦਿਖਾਉਣਾ ਈਜੀ ਹੁੰਦਾ ਹਜੇ, ਥੋੜਾ ਜਿਹਾ ਇੱਧਰ ਮੈਨੂੰ ਹੱਥ ਤੇ ਰੱਖਣਾ ਪੈ ਰਿਹਾ ਸਾਰਾ ਕੁਝ। ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਪੇਂਟ ਕੀਤਾ ਹੋਇਆ ਹੈਗਾ, ਜਿਵੇਂ ਸ਼ਰਟ ਦੇ ਉੱਪਰ ਪੇਂਟ ਕੀਤਾ ਹੈ। ਬਾਕੀ ਤੁਸੀਂ ਪੇਂਟ ਆ ਜਿਹੜਾ ਸਾਡੇ ਕੋਲੋਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਵਿੱਚ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਪ੍ਰਾਈਸ ਮੈਂ ਇਹਦਾ ਮੈਂਸ਼ਨ ਕਰਤਾ ਹੈਗਾ, ਠੀਕ ਹੈ। ਮੈਂ ਨੰਬਰ ਵੀ ਜ਼ਰੂਰ ਮੈਂਸ਼ਨ ਕਰ ਦਾਂਗੀ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਸਾਨੂੰ ਭੇਜ ਸਕਦੇ ਹੋਗੇ। ਸਾਡੇ WhatsApp group ਨੂੰ ਜੁਆਇਨ ਕਰਨ ਲਈ ਤੁਸੀਂ ਸਾਡੇ WhatsApp scan ਕਰ ਸਕਦੇ ਹੋ। ਮੈਂ ਲਾਸਟ ਵੀਡੀਓ ਦੇ ਵਿੱਚ ਸਕੈਨਰ ਵੀ ਮੈਂਸ਼ਨ ਕੀਤਾ ਹੈਗਾ। ਬਾਕੀ ਨੰਬਰ ਤੇ ਮੈਸੇਜ ਕਰਕੇ ਵੀ ਸਾਡੇ WhatsApp group ਨੂੰ ਜਿਹੜਾ ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਇਹ ਆ ਗਿਆ ਜੀ ਆਪਣੇ ਕੋਲੇ ਸਾਟਨ ਦੇ ਉੱਪਰ। ਇਹ ਸਾਟਨ ਦੇ ਉੱਪਰ ਰੈਡੀ ਕੀਤਾ ਹੈ, ਬਹੁਤ ਹੀ ਸੋਹਣਾ ਪੀਕੌਕ ਵਾਲਾ ਡਿਜ਼ਾਈਨ ਹੈ। ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਬਹੁਤ ਹੀ ਸੋਹਣੇ ਪੀਕੌਕ ਬਣੇ ਹੋਏ ਨੇ। ਦੋ ਪੀਕੌਕ ਸਾਈਡ ਤੇ ਬਣੇ ਹੋਏ ਨੇਗੇ, ਇੱਕ ਪੀਕੌਕ ਸੈਂਟਰ ਤੇ ਬਣਿਆ ਹੋਇਆ। ਸੇਮ ਐਜ਼ it is peacock ਆ ਜਿਹੜਾ ਬਾਹਾਂ ਦੇ ਉੱਪਰ ਬਣਾਇਆ ਹੋਇਆ ਹੈਗਾ ਜੀ। ਮੇਬੀ ਪੌਂਚਿਆਂ ਦੇ ਉੱਪਰ ਵੀ ਪੀਕੌਕ ਹੋਊਗਾ ਕਿ ਨਹੀਂ, ਮੈਨੂੰ ਲੱਗਦਾ ਦੇਖਣਾ ਪਊਗਾ, ਇੱਕ ਮਿੰਟ। ਇਹ ਭਾਰੀ ਪਊਗਾ ਹੈਗਾ। ਹਾਂਜੀ, ਪੌਂਚਿਆਂ ਤੇ ਵੀ ਪੀਕੌਕ ਬਣਿਆ ਹੋਇਆ, ਬਾਹਾਂ ਤੇ ਵੀ ਪੀਕੌਕ ਬਣਿਆ ਹੋਇਆ। ਮੋਰ ਨੂੰ ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦੇ ਭੈਣੇ। ਲਓ, ਇਹ ਮੋਰ ਬਣਿਆ ਹੋਇਆ ਜੀ। ਮੋਰ ਜਿਹੜਾ ਬਣਿਆ ਹੋਇਆ ਤਿੱਲੇ ਐਂਡ ਰੀਲ ਨਾਲ ਬਣਿਆ ਹੋਇਆ ਹੈਗਾ। ਮੋਰ ਦੀ ਰੀਲ ਨਾਲ ਹੀ ਮੋਰ ਬਣਾਇਆ ਹੋਇਆ ਹੈਗਾ ਜੀ ਆਪਾਂ ਨੇ। ਮੋਰ ਦੀ ਰੀਲ ਨਾਲ ਮੋਰ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਸਾਟਨ ਦੇ ਉੱਪਰ ਤੇ ਤਿੱਲਾ ਯੂਜ਼ ਕਰਕੇ ਬਹੁਤ ਹੀ ਸੋਹਣਾ ਜਿਹੜਾ ਇਹ ਵਾਲਾ ਸੂਟ ਬਣ ਕੇ ਰੈਡੀ ਹੋਊਗਾ ਜੀ। ਇਹਦੇ ਇੱਕ ਗਰੇ ਵੀ ਬਣਾਏ ਜਾਂਦੇ ਨੇ ਭੈਣੇ, ਸੂਟ ਵੀ ਬਣਾਏ ਜਾਂਦੇ ਨੇ, ਜੇ ਕੋਈ ਮੇਰੀ ਭੈਣ ਬਣਵਾਉਣਾ ਚਾਹੁੰਦੀ ਹੈ। ਇਹ ਸਾਟਨ ਔਰਗੈਂਜਾ ਨਹੀਂ ਹੈਗੀ, ਨਾਰਮਲੀ ਸਾਟਨ ਹੈਗੀ। ਤੁਸੀਂ ਦੇਖ ਸਕਦੇ ਹੋ ਫੈਬਰਿਕ ਬਹੁਤ ਹੀ ਸੋਹਣਾ ਫੈਬਰਿਕ ਹੈਗਾ। ਸਾਟਨ ਔਰਗੈਂਜਾ ਨਹੀਂ ਹੈਗੀ ਜੀ, ਨਾਰਮਲ ਸਾਟਨ ਹੈਗਾ। ਉਹਦੇ ਅਕੋਰਡਿੰਗ ਜਿਹੜਾ ਇਹਦਾ ਪ੍ਰਾਈਸ ਰਹੂਗਾ ਸਿਰਫ 750 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਅਗਰ ਕੋਈ ਮੇਰੀ ਭੈਣ ਮੋਰਾਂ ਵਾਲਾ ਸੂਟ ਲੈਣਾ ਚਾਹੁੰਦੀ ਹੈ ਤਾਂ ਸਾਡੇ ਕੋਲੋਂ ਜਿਹੜਾ ਲੈ ਸਕਦੇ ਹੋ, ਸਾਨੂੰ ਸਾਡੇ ਨੰਬਰ ਤੇ ਸਕਰੀਨਸ਼ਾਟ ਭੇਜ ਸਕਦੇ ਹੋ। ਆਹ ਅਗਲਾ ਸੂਟ ਬਣਾਈ ਅਮਨਦੀਪ। ਇਹ ਆਪਣੇ ਕੋਲ ਇੱਕ ਮੋਰਾਂ ਵਾਲੀ ਸ਼ਰਟ ਪਈ ਹੈ ਜੀ। ਇਹ ਆਪਣੇ ਇਕੱਲੀ ਮੋਰਾਂ ਵਾਲੀ ਸ਼ਰਟ ਰਹਿੰਦੀ ਹੈ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ। ਇੱਕ ਮਿੰਟ। ਲਓ, ਇਹਦੇ ਇਕੱਲੇ ਦੋ ਸਾਈਡਾਂ ਤੇ ਮੋਰ ਨੇ ਤੇ ਬਾਹਾਂ ਤੇ ਮੋਰ ਨੇ। ਇਹ ਆਪਣੇ ਕੋਲ ਇਕੱਲੀ ਸ਼ਰਟ ਆ। ਸ਼ਰਟ ਜਿਹੜੀ ਆਪਾਂ ਦੇ ਦਾਂਗੇ ਜੀ ਸਿਰਫ 400 ਦੇ ਵਿੱਚ, 400 ਦੇ ਵਿੱਚ ਦੇ ਦਾਂਗੇ। ਅਗਰ ਕੋਈ ਇਹਦੇ ਨਾਲ ਕੋਈ ਇੱਕ ਸੂਟ ਇਹਨਾਂ ਚੋਂ ਹੋਰ ਸੂਟ ਖਰੀਦਦੇ ਹੋ ਤਾਂ ਸ਼ਰਟ ਦੇ ਉੱਪਰ ਆਪਾਂ ਹੋਰ ਵੀ ਲੈਸ ਦੇ ਦਾਂਗੇ ਜੀ। ਇਹ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਬਾਕੀ ਤੁਸੀਂ ਬਈ ਇਹ ਵਾਲੇ ਮੋਰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਇਹ ਵਾਲੇ ਮੋਰ ਆ ਜਿਹੜੇ ਪਵਾ ਸਕਦੇ ਹੋ ਜੀ। ਫਿਲਹਾਲ ਆਪਣੇ ਕੋਲ ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਅੱਜ ਵਾਲੀ ਸੇਲ ਦੇ ਵਿੱਚ ਇੰਨਾ ਹੀ। ਕੱਲ ਵਾਲੀ ਸੇਲ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਨਵੇਂ ਡਿਜ਼ਾਈਨਾਂ ਦੇ ਨਾਲ, ਨਵੇਂ ਫੈਬਰਿਕ ਦੇ ਉੱਪਰ ਨਵੇਂ ਸੂਟ, ਕਿਉਂਕਿ ਜੇ ਕੋਈ ਇਹਨਾਂ ਚੋਂ ਰਿਪੀਟ ਹੁੰਦਾ, ਉਹ ਸੇਮ ਸੂਟ ਕਈ ਵਾਰ ਸਾਨੂੰ ਸਟਾਕ 'ਚੋਂ ਮਿਲ ਜਾਂਦਾ, ਤਾਂ ਆਪਾਂ ਉਹ ਵੀ ਸੇਲ ਦੇ ਵਿੱਚ ਦੁਬਾਰਾ ਦਿਖਾ ਦਾਂਗੇ, ਕਿਉਂਕਿ ਜੇ ਇਹਨਾਂ ਚੋਂ ਸੋਲਡ ਹੋ ਜੂ ਤਾਂ ਜੀ।
ਅੱਜ ਵਾਲੇ ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਪ੍ਰਾਈਸ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਆ ਆਪਣੇ ਸੂਟ ਆਪਣੀਆਂ ਖੁਦ ਦੀਆਂ ਮਸ਼ੀਨਾਂ ਦੇ ਉੱਪਰ ਰੈਡੀ ਕੀਤੇ ਹੋਏ ਨੇ ਜੀ। ਇਹਨਾਂ ਚੋਂ ਮੇਰੀ ਭੈਣ ਕੋਈ ਵੀ ਸਾਡੇ ਕੋਲ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ ਤਾਂ ਮੈਂ ਨੀਚੇ ਨੰਬਰ ਮੈਂਸ਼ਨ ਕੀਤਾ ਹੋਊਗਾ ਜੀ, 9855462231 ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ, ਜਾਂ ਆਪਣਾ ਘਰ ਬੈਠ ਕੇ ਆਨਲਾਈਨ ਬਿਜ਼ਨਸ ਸਟਾਰਟ ਕਰਨਾ ਚਾਹੁੰਦੀਆਂ ਨੇ ਜੀ। ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਸਾਡੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਭੈਣੋ, ਸਾਈਡ ਤੇ ਘੰਟੀ ਵਾਲਾ ਬਟਨ ਹੁੰਦਾ ਜੀ ਇੱਕ, ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ। ਉਹਦੇ ਨਾਲ ਚੈਨਲ ਕੀ ਹੋ ਜਾਂਦਾ, ਸਬਸਕ੍ਰਾਈਬ ਹੋ ਜਾਂਦਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ ਉਹ ਜਲਦੀ ਤੋਂ ਜਲਦੀ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਜਾਂਦਾ ਜੀ। ਚਾਹੇ ਜੀ ਕੋਈ ਡਿਸਕਾਊਂਟ ਵਾਲੀ ਵੀਡੀਓ ਹੋਵੇ, ਚਾਹੇ ਜੀ ਕੋਈ ਆਪਣੇ ਨਿਊ ਡਿਜ਼ਾਈਨ ਜਿਹੜਾ ਰੈਡੀ ਕੀਤਾ ਉਹਦੀ ਵੀਡੀਓ ਹੋਵੇ ਜੀ। ਇਸ ਲਈ ਕੀ ਕਰ ਲੈਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸਬਸਕ੍ਰਾਈਬ ਕਰਨ ਨਾਲ ਕੀ ਹੁੰਦਾ, ਜਦੋਂ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਹੋ, ਸਾਡਾ ਵੀ ਹੌਸਲਾ ਜਿਹੜਾ ਵੱਧਦਾ ਜੀ, ਅਸੀਂ ਹੋਰ ਵੀਡੀਓ ਅਪਲੋਡ ਕਰੀਏ। ਤਾਂ ਇਸ ਲਈ ਭੈਣੋ ਜਰੂਰ ਚੈਨਲ ਨੂੰ ਕੀ ਕਰਿਆ ਕਰੋ, ਵੀਡੀਓ ਨੂੰ ਦੇਖ ਕੇ ਨਾ ਛੱਡਿਆ ਕਰੋ, ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਜੀ ਤੇ ਲਾਈਕ ਵੀ ਜਰੂਰ ਕਰ ਦਿਆ ਕਰੋ ਜੀ। ਐਂਡ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ ਜੀ।